ਹਾਂਜੀ ਸਤਿ ਸ੍ਰੀ ਅਕਾਲ ਬਹੁਤ ਬੜੀ ਗਲਤ ਹੋਈ ਹੈ ਕਿਉਂਕਿ ਜਿਹੜੇ ਸਾਡੇ ਫਰਜ਼ਿੰਦ ਸਿੰਘ ਸਾਹਿਬ ਬਹੁਤ ਕਮਟਮੁਸ਼ੋਤ ਤੇ ਬੜੇ ਗ੍ਰੰਥੀਤ ਹਨ ਅੱਜ ਦੁੱਖ ਨਾਲ ਕਰਨੀ ਪੈ ਰਹੀ ਹੈ ਕਿ ਅੱਜ ਸਾਡੇ ਬੜੇ ਭਾਈ ਜੀ ਜਿਹਨਾਂ ਦੇ ਹਮੇਸ਼ਾ ਸਾਥੋਂ ਗਏ ਸੀ ਉਹਦੇ ਜਦੋਂ ਸਰਦਾਰ ਸਾਹਿਬ ਨੂੰ ਸਨਹਾਰ ਕਰਾ ਕੇ ਇਨਕਾਰ ਲੱਗੇ ਉਸ ਵੇਲੇ ਆ ਜਿਹੜੀ ਸੀਓ ਦੇ ਨਾਲ ਤੱਕ ਮੇਜਾਤ ਹੋ ਗਿਆ ਉਹਦੇ ਨਾਲ ਉਹਦਾ ਇਹਨਾਂ ਦੀ ਐਕਟਿਵਿਟੀ ਤੇ ਮੌਤ ਹੋ ਗਈ ਬੜੀ ਦੁਖਾਲੀ ਗੱਲ ਹੈ ਤਾਕ ਜਿਸ ਦੇ ਸਬੰਧਤ ਮੋਤਲੋ ਸਾਹਿਬ ਦਾ ਕਿਸ ਕਰਕੇ ਇਹ ਜਰਾ ਮੁਖਦਾਇ ਕਰ ਰਹੀ ਹੈ ਇਹ ਸੈਨ ਲੋਕ ਨਹੀਂ ਹਾਂਜੀ ਜਿਹੜੇ ਸਿੱਦੇ ਨਿਸ਼ਾਨ ਸਾਹਿਬ ਜੁੜਾ ਹਾਂਜੀ ਜੀ ਸਾਡੇ ਨਾਲ ਸੀ ਤੇ ਪ੍ਰੋਣਾ ਵੀ ਸਾਡੇ ਨਾਲ ਤੇ ਭਾਈ ਸਾਹਿਬ ਦਾ ਉਹ ਉੱਥੇ ਜਦੋਂ ਉਸਾਨ ਸਾਹਿਬ ਟਰੌਣ ਲੱਗੇ ਉਸਾਨ ਸਾਹਿਬ ਤਾਂ ਵੀ ਆਨੰਦ ਲਾਇ ਕੇ ਭਾਈ ਸਾਹਿਬ ਨੂੰ ਘਟ ਲਾਗੇ ਉੱਥੇ ਉਹ ਡਰ ਪਰ ਉਹਨਾਂ ਦੀ ਮੌਤ ਹੋ ਗਈ ਉੱਥੇ ਮੌਕੇ ਤੇ ਮੌਤ ਹੋ ਗਈ ਇੱਕ ਫਿਰ ਹੱਥ ਬਚਾੜ ਲੈ ਤੇ ਅੱਛਾ ਜੀ ਹੱਥ ਬਚਾੜ ਲੈ ਕੇ ਜਾਂਦਾ ਉਹ ਡਾਕਟਰ ਨੇ ਸਿਚਾ ਠੀਕ ਹੈ ਜੀ ਰਿਪੋਰਟ ਕਰਾ ਦੇ